ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਮਗੜੀਏ ਭਾਈਚਾਰੇ ਨੂੰ ਗਲਤ ਬੋਲਣ ਵਾਲਾ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਪ ਦਾ ਕੈਬਨਿਟ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਲਜੀਤ ਭੁੱਲਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਲਜੀਤ ਭੁੱਲਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਦਾ ਕੈਬਨਿਟ ਮੰਤਰੀ
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਦਾ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਦਾ ਮੰਤਰੀ ਮੁਰਦਾਬਾਦ।
ਮੁਰਦਾਬਾਦ।
ਲਾਲਜੀਤ ਭੁੱਲਰ ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਆਮ ਆਦਮੀ ਪਾਰਟੀ ਦੇ ਮੰਤਰੀ ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਆਮ ਆਦਮੀ ਦਾ ਮੰਤਰੀ ਮੁਰਦਾਬਾਦ। ਆਮ ਆਦਮੀ ਪਾਰਟੀ ਦਾ ਮੰਤਰੀ ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਆਮ ਆਦਮੀ ਪਾਰਟੀ ਦੇ ਮੰਤਰੀ ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਲਾਲਜੀਤ ਭੁੱਲਰ
ਲਾਲਜੀਤ ਭੁੱਲਰ ਲਾਲਜੀਤ ਭੁੱਲਰ ਲਾਲਜੀਤ ਭੁੱਲਰ ਆਮ ਆਦਮੀ ਦਾ ਮੰਤਰੀ ਲਾਲਜੀਤ ਭੁੱਲਰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਵਿਗੜਿਆ ਹੋਇਆ ਮੰਤਰੀ ਲਾਲਜੀਤ ਭੁੱਲਰ।
ਮੁਰਦਾਬਾਦ। ਤੇ ਮੈਂ ਇਹਨਾਂ ਨੂੰ ਕਹਿਣਾ ਸ਼ੁਕਰਗੁਜ਼ਾਰ ਹਾਂ। ਸਾਡਾ ਮੈਟਰ ਇਹ ਹੈ ਜੀ, ਅਸੀਂ ਮੈਟਰ ਇਕੱਠੇ ਹੋਏ ਆ ਸਾਰੇ, ਜਿਹੜਾ ਲਾਲਜੀਤ ਭੁੱਲਰ ਨੇ ਜਿਹੜੀ ਵੀ ਜੀ ਮਤਲਬ ਬਦਸਲੂਕੀ ਕੀਤੀ ਹੈ, ਬੋਲਿਆ ਜੋ ਵੀ ਉਹਨੇ ਰਾਮਗੜੀਆ ਬਰਾਦਰੀ ਬਾਰੇ, ਉਹਨੂੰ ਰਾਮਗੜੀਆ ਬਰਾਦਰੀ ਬਾਰੇ ਪਹਿਲਾਂ ਨੌਲੇਜ ਹੈਗੀ ਹੈ?
ਮੈਟਰ ਤੇ ਇਕੱਠੇ ਹੋਏ ਜੀ?
ਉਹਨੇ ਦੇਖਿਆ ਕੁਝ ਰਾਮਗੜੀਆ ਬਾਰੇ, ਕੁਝ ਸੁਣਿਆ ਉਹਨੇ ਕਿ ਸਾਡਾ ਇਤਿਹਾਸ ਕੀ ਹੈ? ਅਸੀਂ ਤਖਤੇ ਲਾਉਣ ਵਾਲੇ ਨਹੀਂ, ਤਖਤ ਪੱਟਣ ਵਾਲੇ ਆ ਅਸੀਂ। ਅਸੀਂ ਦਿੱਲੀ ਦਾ ਤਖਤ ਪੱਟ ਕੇ ਲੈ ਕੇ ਆਏ ਆ। ਜੱਸਾ ਸਿੰਘ ਰਾਮਗੜੀਆ ਨੂੰ ਜਾਣਦੇ ਆ ਨਾ ਤੁਸੀਂ? ਸਾਡਾ ਪਿੰਡ ਸਾਰਾ ਰਾਮਗੜੀਆਂ ਦਾ ਹੈ। ਜਿਹੜਾ ਇਹ ਸੰਘਰਸ਼ ਹੈ ਨਾ, ਇਹ ਇੱਥੇ ਨਹੀਂ ਮੁੱਕਣਾਗਾ, ਇਹ ਹੋਰ ਵੀ ਤਿੱਖਾ ਕਰਾਂਗੇ। ਲਾਲਜੀਤ ਭੁੱਲਰ ਨੂੰ ਅਸਤੀਫਾ ਲੈ ਕੇ ਸਾਨੂੰ ਭਗਵੰਤ ਮਾਨ ਸੀਐਮ ਨੂੰ ਅਸੀਂ ਕਹਿਣੇ ਆ, ਇੱਕ ਵਾਰੀ ਦਿਖਾ ਸਾਨੂੰ, ਜੇ ਤੂੰ ਰਾਮਗੜੀਆਂ ਦੀ ਵੋਟ ਚਾਹੁੰਦਾ ਤਾਂ ਪੈਣੀ ਤੈਨੂੰ। ਨਹੀਂ, ਅਸੀਂ ਜਿੰਨੇ ਬਾਹਰਲੇ ਮੁਲਕਾਂ ਤੱਕ ਬੈਠੇ ਆ ਸਾਡੇ ਭਾਈਚਾਰੇ, ਬਾਹਰਲੀਆਂ ਸਟੇਟਾਂ 'ਚ ਬੈਠੇ, ਅਦਰ ਸਟੇਟਾਂ 'ਚ ਬੈਠੇ ਆ, ਅਸੀਂ ਹਰੇਕ ਨੂੰ ਕਵਾਂਗੇ ਵੀ ਆਪ ਨੂੰ ਵੋਟ ਨਹੀਂ ਪਾਉਣੀਗੀ, ਆਪ ਦਾ ਸਾਡਾ ਬਾਈਕਾਟ ਹੈ। ਇਹ ਸਿਰਫ ਇਕੱਲੇ ਲਾਲਜੀਤ ਭੁੱਲਰ ਕਰਕੇ ਉਹਦੀ ਬਦਚਲਣੀ ਜਿਹੜੀ ਬਕਵਾਸ ਉਹਨੇ ਕਰੀ ਨਾ ਸਾਡੇ ਭਾਈਚਾਰੇ ਬਾਰੇ, ਉਹ ਕੁਛ ਕਰੇ ਸਾਡੇ ਪਿੰਡ ਆ ਕੇ। ਇੱਥੇ ਰਾਮਗੜੀਆਂ ਦੀ ਰਾਜਧਾਨੀ ਹੈ ਇਹ, ਤੁਸੀਂ ਦੇਖੋਗੇ ਜ਼ਿਮੀਂਦਾਰਾਂ ਦੀਆਂ ਸਿਰਫ 7-8 ਵੋਟਾਂ, ਭਰਾ ਸਾਡੇ ਉਹ ਵੀ ਸਾਡੇ ਵਿੱਚ ਖੜੇ ਐ। ਅਸੀਂ ਸਾਰਾ ਪਰਿਵਾਰ ਆ ਸਾਰਾ ਭਰੱਪੇ ਦਾ, ਤੇ ਰਾਮਗੜੀਆਂ ਦੀ ਸਾਡੀ 6300 ਵੋਟ, ਇੱਥੇ 3500 ਵੋਟ ਹੈ ਸਾਡੀ, ਤੇ ਸਾਰਾ ਪਿੰਡ ਰਾਮਗੜੀਆਂ ਦਾ ਹੈ। ਅਸੀਂ ਕਹਿੰਦੇ ਭਗਵੰਤ ਮਾਨ ਨੂੰ ਕਿ ਇੱਥੇ ਭੇਜੇ ਉਹਨੂੰ ਸਾਡੇ ਪਿੰਡ, ਅਸਤੀਫਾ ਦੇ ਕੇ ਜਾਵੇ ਜਾਂ ਗਲਤੀ ਮੰਨ ਕੇ ਜਾਵੇ। ਜੱਦੀ ਰਾਮਗੜੀਆਂ ਦਾ ਪਿੰਡ ਹੈ, ਜੱਦੀ ਰਾਮਗੜੀਏ। ਅਸੀਂ ਇੱਥੇ ਕਲਸੀ, ਚਾਨੇ, ਲੋਟੇ, ਰਾਜਪਾਲ, ਚਾਰ ਧਿਰਾਂ ਹੋਰ ਵੀ ਜਿਹੜੇ ਆਸੇ-ਪਾਸੇ ਦੇ ਪਿੰਡ ਆ ਸਾਡੇ ਨਾਲ, ਹੁਣ ਸਾਨੂੰ ਕਦੋਂ ਦੇ ਕਹੀ ਜਾਂਦੇ ਆ, ਬਾਈ ਤੁਸੀਂ ਸੰਘਰਸ਼ ਵਿੱਢੋ, ਅਸੀਂ ਤੁਹਾਡੇ ਨਾਲ। ਕੱਖਾਂ ਵਾਲੀ ਕੀ ਹੋਰ ਸਾਰੇ ਜਿੰਨੇ ਪੰਜਾਬ ਆ, ਹੋਰ ਸਾਰੇ ਪਿੰਡ ਕਹਿੰਦੇ ਆ ਅਸੀਂ ਯਾਰ ਤੁਹਾਡੇ ਨਾਲ ਹੈ, ਕਿਉਂਕਿ ਸਾਡੀ ਨਾਲ ਉਹਨਾਂ ਨਾਲ ਸਾਡੀ ਸਾਂਝ ਹੈ। ਸਾਡੇ ਕੋਲ ਜ਼ਿਆਦਾਤਰ ਉਹਨਾਂ ਨਾਲ ਸਾਂਝੀਆਂ, ਸਾਡੀਆਂ ਵੱਟਾਂ ਸਾਂਝੀਆਂ, ਸਾਡੀਆਂ ਉਹਨਾਂ ਨਾਲ ਰੋਟੀ ਪਾਟੀ ਦੀ ਸਾਂਝ ਹੈ। ਅਸੀਂ ਐਵੇਂ ਨਹੀਂ ਬੈਠੇ ਪਿੰਡ ਦੇ ਵਿੱਚ ਕੋਈ।
ਜਿਹੜੇ ਆਮ ਆਦਮੀ ਪਾਰਟੀ ਦੇ ਮੰਤਰੀ ਆ ਜਿਹੜੇ ਲਾਲਜੀਤ ਸਿੰਘ ਭੁੱਲਰ, ਪਿਛਲੇ ਦਿਨੀ ਉਹਨਾਂ ਨੇ ਆਪਦੀ ਸਪੀਚ ਦੇ ਵਿੱਚ ਰਾਮਗੜੀਆ ਤੇ ਸੁਨਿਆਰ ਭਾਈਚਾਰੇ ਦੇ ਬਾਰੇ ਬਹੁਤ ਵਿਗੜੇ ਵੀ ਸ਼ਬਦ ਬੋਲੇ ਜਿਹੜੇ ਕਿ ਨਹੀਂ ਬੋਲਣੇ ਚਾਹੀਦੇਗੇ। ਤੇ ਉਸ ਸੰਬੰਧ ਦੇ ਵਿੱਚ ਸਾਨੂੰ ਮਤਲਬ ਉਹ ਗੱਲਾਂ ਸਹੀ ਨਹੀਂ ਲੱਗੀਆਂ। ਅਸੀਂ ਸਾਰੇ ਪਿੰਡ ਦਾ ਇਕੱਠ ਕੀਤਾ ਹੈ। ਸਾਡੇ ਨਾਲ ਸਾਰੇ ਮਤਲਬ ਹਾਂ, ਰੋਸ ਵਜੋਂ ਇਕੱਠੇ ਹੋਏ ਹਾਂ।
ਤਾਂ ਰੋਸ ਵਜੋਂ ਅੱਜ ਇਕੱਠੇ
ਤੇ ਸਾਡੀ ਮੰਗ ਹੈ ਇਹ ਕਿ ਪਹਿਲਾਂ ਤਾਂ ਵੀ ਉਹਨੂੰ ਕੈਬਨਿਟ ਦੇ ਵਿੱਚੋਂ ਬਰਖਾਸਤ ਕੀਤਾ ਜਾਵੇ। ਸੈਕੰਡ, ਅਸੀਂ ਡਿਪਟੀ ਸਾਹਿਬ ਨੂੰ ਤੇ ਪ੍ਰਸ਼ਾਸਨ ਨੂੰ ਵੀ ਮੰਗ ਕਰਦੇ ਹਾਂ ਕਿ ਜੋ ਬਣਦੀ ਕਾਰਵਾਈ ਹੈ, ਕਾਨੂੰਨੀ ਕਾਰਵਾਈ ਵੀ ਉਹਦੇ ਤੇ ਕੀਤੀ ਜਾਵੇ। ਤੇ ਸਾਡੀ ਤਾਂ ਇਹੀ ਮੰਗਾਂ ਜੀ, ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹੀ ਗਲਤੀ ਨਾ ਕਰੇ।
ਜੇ ਨਹੀਂ ਕਰਦਾ ਤਾਂ ਉਸ ਤੋਂ ਬਾਰੇ
ਜੇਕਰ ਕੋਈ ਸਾਡੀ ਗੱਲ ਦਾ ਕਿਸੇ ਪ੍ਰਸ਼ਾਸਨ ਨੇ ਸਾਡੀ ਗੱਲ ਦੀ ਨਾ ਸੁਣਵਾਈ ਕੀਤੀ ਤਾਂ ਅਸੀਂ ਆਪਦੇ ਸੰਘਰਸ਼ ਨੂੰ ਹੋਰ ਲੰਬਾ ਕਰਾਂਗੇ, ਹੋਰ ਤਿੱਖਾ ਕਰਾਂਗੇ, ਹਰ ਥਾਂ ਵਿਰੋਧਤਾ ਕਰਾਂਗੇ। ਵੀ ਅਸੀਂ ਕਹਿੰਦੇ ਵੀ ਇਹ ਚੀਜ਼ ਨਾ ਹੋਵੇ, ਅਸੀਂ ਵੀ ਭਾਈਚਾਰਾ ਚਾਹੁੰਦੇ ਹਾਂ ਨਾ ਖਰਾਬ ਹੋਵੇ। ਸਾਡੇ ਆਸੇ-ਪਾਸੇ ਸਾਰੇ ਗਵਾਂਢੀ ਪਿੰਡ ਹੈ, ਸਾਰਾ ਲੰਬੀ ਬਲਾਕ ਹੈ, ਸਾਡੇ ਬਹੁਤ ਵਧੀਆ ਸੰਬੰਧ ਹੈਗੇ ਆ ਸਾਡੇ ਨਾਲ। ਸਾਰੇ ਜੱਟ, ਸਿੱਖ ਜਾਂ ਸਾਰੇ ਵੀ ਆਪਣੇ ਲਾਹੌਰੀਏ ਭਾਈ ਵੀ ਹੈਗੇ ਆ ਸਾਡੇ ਨਾਲ ਉਹਨਾਂ ਦਾ ਮਿੱਤਰਤਾ, ਭਰਾਵਾਂ ਵਾਂਗੂ ਰਹਿੰਦੇ ਅਸੀਂ ਵੀ ਸਾਡੇ 'ਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਤੇ ਨਾ ਹੀ ਪਾਇਆ ਜਾਵੇ।
ਭਾਈ ਹੈ ਸਾਡੇ ਨਾਲ,
ਅਸੀਂ ਇਹ ਚੀਜ਼ਾਂ ਤੋਂ ਬਾਹਰ ਆਉਣਾ ਚਾਹੁੰਦੇ ਹਾਂ ਵੀ ਇਹਨੂੰ ਮੈਟਰ ਨੂੰ ਬੰਦ ਕੀਤਾ ਜਾਵੇ, ਪਰ ਕੋਈ ਤਰੀਕੇ ਨਾਲ ਕੀਤਾ ਜਾਵੇ ਵੀ ਸਾਨੂੰ ਤਸੱਲੀ ਹੋ ਜਾਵੇ। ਇਸ ਵਿਸ਼ੇ ਦੇ ਉੱਤੇ ਸਾਡੇ ਆਸੇ-ਪਾਸੇ ਦੇ ਸਾਰੇ ਪਿੰਡ, ਸਾਰੀਆਂ ਪੰਚਾਇਤਾਂ ਤੇ ਨਾਲ ਕਿਸਾਨ ਯੂਨੀਅਨਾਂ ਜਿੰਨੀਆਂ ਵੀ ਹੈ, ਉਹ ਸਾਰੀਆਂ ਸਾਡੀ ਸਪੋਰਟ ਦੇ ਵਿੱਚ ਹੈ। ਸਾਨੂੰ ਉਹਨਾਂ ਨੇ ਭਰੋਸਾ ਦਿੱਤਾ ਹੈ ਵੀ ਜੋ ਤੁਸੀਂ ਕਾਰਵਾਈ ਕਰੋਗੇ ਅਸੀਂ ਤੁਹਾਡੇ ਨਾਲ ਹੈਗੇ।
ਤੁਸੀਂ ਦੇਖ ਰਹੇ ਹੋ ਜੀ, ਅੱਜ ਪਿੰਡ ਸੇਖੋਂਵਾਲਾ ਦੇ ਵਿੱਚ ਰੋਸ ਵਜੋਂ ਜੋ ਲਾਲਜੀਤ ਭੁੱਲਰ ਆਮ ਆਦਮੀ ਦੇ ਮੰਤਰੀ ਆ, ਜੋ ਕਿ ਅਪਸ਼ਬਦ ਸਟੇਜ ਤੇ ਬੋਲੇ ਗਏ ਸਨ, ਉਹਨਾਂ ਦੇ ਖਿਲਾਫ ਇਹਨਾਂ ਨੇ ਅੱਜ ਨਾਅਰੇਬਾਜ਼ੀ ਕੀਤੀ ਆ। ਤਾਂ ਅੱਗੇ ਕਾਰਵਾਈ ਜੋ ਕਰਨੀ ਪ੍ਰਸ਼ਾਸਨ ਨੇ ਕਰਨੀ ਆ ਜੀ। ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਧੰਨਵਾਦ ਦੋਸਤੋ।
ਧੰਨਵਾਦ।